ਆਹ ਜੰਡਿਆਲੇ ਬੱਸ ਅੱਡੇ ਦਾ ਹਾਲ ਦੇਖੋ ਜੀ, ਕੋਈ ਪੰਚਾਇਤ ਵਾਲਾ ਨਹੀਂ, ਕੋਈ ਮੈਂਬਰ ਨਹੀਂ, ਕੋਈ ਨਹੀਂ ਬੋਲਦਾ। ਜਿੱਥੋਂ ਜਲੰਧਰੋਂ ਤੇ ਗੁਰਾਇਆਂ ਤੋਂ, ਫਗਵਾੜੇ ਤੋਂ ਬੱਸ ਆਉਂਦੀ ਆ, ਅੰਦਰ ਐਂਟਰ ਕਰਦੀ ਆ ਬੱਸ ਅੱਡੇ ਦੇ। ਆਹ ਕਾਰਾਂ ਵਾਲੇ ਲਾ ਕੇ ਗਏ ਆ ਮੇਨ ਗੇਟ ਦੇ ਉੱਤੇ।
ਮੇਨ ਗੇਟ ਦੇ।
ਉਹ ਸਾਹਮਣੇ ਕ੍ਰਿਸ਼ਨਾ ਸਵੀਟ ਸ਼ਾਪ ਆ, ਇੱਧਰ ਆਟੋ ਖੜੇ ਆ, ਉਹ ਦੂਜਾ ਗੇਟ ਆ। ਤੇ ਆਹ ਇੱਧਰ ਰਾਣੇ ਭਾਜੀ ਦੀ ਚਾਹ ਵਾਲੀ ਦੁਕਾਨ ਆ, ਬੋਰਡ ਆ, ਪਿੱਪਲ ਥੱਲੇ ਬੰਦੇ ਤਾਸ਼ ਖੇਡਦੇ ਆ। ਸਾਹਮਣੇ ਲੋਕੇਸ਼ਨ ਆ ਜੀ। ਕਾਰਾਂ ਕਿਸ ਹਿਸਾਬ ਨਾਲ ਖੜੀਆਂ, ਬੱਸ ਕਿਹੜੇ ਹਿਸਾਬ ਨਾਲ ਅੰਦਰ ਵੜੂਗੀ ਤੇ ਨਿਕਲੂਗੀ ਜੀ। ਕੋਈ ਦੇਖਦਾ ਨਹੀਂ, ਕੈਸ਼ਦਾ ਨਹੀਂ, ਕੈਸ਼ਦਾ ਨਹੀਂ ਕੋਈ। ਆਹ ਦੇਖ ਸਕਦੇ ਆ, ਅੱਜ ਤਰੀਕ ਹੈਗੀ ਵੀਹ, ਛੇਵਾਂ ਮਹੀਨਾ, ਸ਼ਾਮ ਦੇ ਪੰਜ ਵਜੇ ਆ।
ਪੰਜ ਨਹੀਂ, ਛੇ ਦਾ ਟਾਈਮ, ਸਵਾ ਛੇ ਦਾ ਹੋ ਗਿਆ।
ਛੇ ਪੰਜ ਛੇ ਦੇ ਵਿੱਚ ਟਾਈਮ ਲਾ ਲਓ। ਤੇ ਦੇਖੋ ਜੀ, ਕਾਰਾਂ ਲਾਈਆਂ, ਉਹ ਕਾਲੀ ਜਿਹੀ ਆਲਟੋ ਖੜੀ ਆ, ਡਿਜ਼ਾਇਰ ਸਵਿਫਟ ਖੜੀ ਆ ਮੂਹਰੇ, ਉਹ ਖੜੀ ਆ, ਇੱਧਰ ਆਟੋ ਝਾੜਾ। ਚਲੋ ਐਂਟਰੀ ਗੇਟ ਤੇ, ਐਂਟਰੀ ਗੇਟ ਹੀ ਬੰਦ ਕੀਤਾ ਪਿਆ।
ਐਂਟਰੀ ਗੇਟ ਤੇ ਜੀ ਬੱਸਾਂ ਕਾਰਾਂ ਆ, ਇਹ ਬੱਸਾਂ ਦਾ ਅੱਡਾ ਨਹੀਂ, ਇਹ ਕਾਰਾਂ ਦਾ ਅੱਡਾ ਆ।
ਤੇ ਜੇ ਕਿਤੇ ਬੱਸ ਨਾਲ ਲੱਗ ਗਈ ਕਾਰ ਦੇ, ਫਿਰ ਬੱਸ ਵਾਲੇ ਦੇ ਦੁਆਲੇ।